ਖਬਰ ਫਿਰੋਜ਼ਪੁਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਧੁੰਦ ਦੇ ਕਾਰਨ ਫਿਰੋਜ਼ਪੁਰ Fazilka ਰੋਡ ਪਿੰਡ ਲਾਲਚੀਆਂ ਨੇੜੇ ਇੱਕ ਪੈਟਰੋਲ ਪੰਪ ਕੋਲ ਕਾਰ ਅਤੇ ਬੱਸ ਰੋਡਵੇਜ਼ ਦੀ ਟੱਕਰ ਹੋ ਗਈ। ਟੱਕਰ ਇੰਨੀ ਭਿਆਨਕ ਸੀ ਕਿ ਕਾਰ ਸਵਾਰਾਂ ਦੇ ਕਾਫੀ ਸੱਟਾਂ ਲੱਗੀਆਂ, ਜਿਸ ਵਿੱਚੋਂ ਇੱਕ ਔਰਤ ਦੀ ਮੌਕੇ ਤੇ ਹੀ ਮੌਤ ਹੋ ਗਈ। ਮੌਕੇ ਤੋਂ ਮਿਲੀ ਜਾਣਕਾਰੀ ਮੁਤਾਬਕ ਇੱਕ ਪਰਿਵਾਰ ਜੋ ਕਿ ਚੰਡੀਗੜ੍ਹ ਤੋਂ ਸਵੇਰੇ Jalalabad ਨੂੰ ਆ ਰਹੇ ਸੀ। ਦੂਸਰੇ ਪਾਸੇ ਪੰਜਾਬ ਰੋਡਵੇਜ਼ ਦੀ ਬੱਸ Fazilka ਤੋਂ ਫਿਰੋਜ਼ਪੁਰ ਵੱਲ ਜਾ ਰਹੀ ਸੀ ਤਾਂ ਪਿੰਡ ਲਾਲਚੀਆਂ ਕੋਲ ਇਹ ਹਾਦਸਾ ਵਾਪਰ ਗਿਆ, ਜਿਸ ਵਿੱਚ ਕਾਰ ਸਵਾਰਾਂ ਦੇ ਕਾਫੀ ਸੱਟਾਂ ਲੱਗੀਆਂ, ਜਿਸ ਵਿੱਚੋਂ ਇੱਕ ਔਰਤ ਦੀ ਮੌਕੇ ਤੇ ਹੀ ਮੌਤ ਹੋ ਜਾਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਜਿਸ ਤੋਂ ਬਾਅਦ ਜ਼ਖਮੀਆਂ ਨੂੰ ਫਿਰੋਜ਼ਪੁਰ ਦੇ ਨਿੱਜੀ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ। ਇਹ ਜਾਣਕਾਰੀ ਮੌਕੇ ਤੇ ਮੌਜੂਦ ਪਰਿਵਾਰਕ ਮੈਂਬਰਾਂ ਵੱਲੋਂ ਸਾਂਝੀ ਕੀਤੀ ਗਈ ਹੈ।
ਅੱਛਾ ਮੰਮਾ ਜੀ, ਡੈਥ ਹੋ ਗਈ ਉਹਨਾਂ ਦੀ?
ਹਾਂਜੀ।
ਤੇ ਕਿੱਥੋਂ ਨੇ ਸਾਰੇ ਜਿਹੜੇ?
ਚੰਡੀਗੜ੍ਹ ਤੋਂ ਆ ਰਹੇ ਸੀ, Jalalabad ਦੇ। ਤੂੰ ਰੱਬ ਬਖਸ਼ੇ, ਜ਼ਿੰਦਗੀ ਬਖਸ਼ੇ ਉਹਨਾਂ ਨੂੰ।
ਹਾਂਜੀ।
ਕੀ ਆਪਣੇ ਕੀ ਰਿਸ਼ਤੇਦਾਰ ਸੀ ਵਿੱਚ?
ਮੇਰਾ ਬ੍ਰਦਰ ਇਨ ਲਾ ਸੀ ਜੀ, ਮੇਰਾ ਸਹੁਰਾ ਪਰਿਵਾਰ ਸੀ।
ਅੱਛਾ ਜੀ।
ਹਾਂਜੀ।
ਤੇ ਮਾਤਾ ਦੀ ਡੈਥ ਹੋਈ ਹੈ?
ਹਾਂਜੀ, ਮਾਤਾ ਦੀ ਡੈਥ ਹੋਈ।
ਠੀਕ, ਵਿੱਚ ਬੱਚੇ ਵੀ ਸਨ ਤੇ?
ਹਾਂਜੀ, ਬੱਚੇ ਸੀ, ਉਹ ਦੂਜੇ ਗੱਡੀ 'ਚ ਸੀ, ਉਹ ਬੱਚਤ ਹੈ।
ਤੇ ਕਿ- ਕਿੱਥੋਂ ਆ ਰਹੇ ਸੀ ਇਹ ਸਾਰੇ?
ਇਹ ਚੰਡੀਗੜ੍ਹ ਤੋਂ ਆ ਰਹੇ ਸੀ।
ਅੱਛਾ, ਚੰਡੀਗੜ੍ਹ ਤੋਂ ਚੱਲੇ ਹੋਏ ਸੀ।
ਹਾਂਜੀ।
ਸਵੇਰ ਚੱਲੇ ਸੀ ਉੱਥੋਂ?
ਹਾਂ, ਸਾਨੂੰ ਤਾਂ ਕੋਈ ਪਤਾ ਹੀ ਨਹੀਂ ਉਹ ਸਾਨੂੰ ਤਾਂ ਸਵੇਰ ਪਤਾ ਲੱਗਿਆ ਜਦੋਂ ਐਕਸੀਡੈਂਟ ਹੋਇਆ, ਉਸ ਤੋਂ ਬਾਅਦ ਕਿਸੇ ਦਾ ਫੋਨ ਆਇਆ।
ਅੱਛਾ ਜੀ।
ਹਾਂਜੀ, ਸਾਨੂੰ ਤਾਂ ਪਤਾ ਹੀ ਨਹੀਂ ਕਦੋਂ ਚੱਲੇ ਨੇ।
ਅਸੀਂ ਆ ਗਏ ਸੀ ਇੱਥੇ, ਲਾਈਵ ਦਿਖਾਣਾ ਸ਼ੁਰੂ ਕੀਤਾ ਸੀ, ਨੰਬਰ ਵੀ ਦਿਖਾ ਰਹੇ ਸੀ ਵਾਰ-ਵਾਰ ਵੀ ਪਰਿਵਾਰ ਤੱਕ ਜਾਣਕਾਰੀ ਪਹੁੰਚ ਸਕੇ।
ਹੂੰ। ਨਹੀਂ, ਸਾਨੂੰ ਕਿਸੇ ਦਾ ਫੋਨ ਗਿਆ ਸੀ, ਉਸੇ ਵੇਲੇ ਚੱਲ ਪਏ।
ਠੀਕ ਹੈ ਜੀ, ਫੋਨ ਗਿਆ ਜੀ।
ਹਾਂਜੀ।